ਹਾਂਜੀ, ਨੇਪਾਲ ਦੇ ਵਿੱਚ ਸੋਸ਼ਲ ਮੀਡੀਆ ਬਿਲਕੁਲ ਬੈਨ ਕਰ ਦਿੱਤਾ। ਫੇਸਬੁੱਕ, ਟਵਿੱਟਰ, ਯੂਟਿਊਬ, ਇੰਸਟਾਗ੍ਰਾਮ, ਸਨੈਪਚੈਟ, ਸਾਰਾ ਹੀ ਸੋਸ਼ਲ ਮੀਡੀਆ ਬੈਨ ਕਰ ਦਿੱਤਾ। ਉਸ ਤੋਂ ਬਾਅਦ ਲੋਕਾਂ ਨੇ ਪ੍ਰੋਟੈਸਟ ਕੀਤਾ, ਉਸ ਦੇ ਵਿੱਚ 16 ਸਟੂਡੈਂਟਾਂ ਦੀ ਮੌਤ ਹੋ ਗਈ। ਤੇ ਮੈਂ ਵੀਡੀਓ ਬਰੋਬਰ ਲਾ ਨਹੀਂ ਸਕਦਾ, ਉਹਨਾਂ ਨੂੰ ਗੋਲੀਆਂ ਵੱਜੀਆਂ ਹੋਈਆਂ ਨੇ, ਕਿਸੇ ਦੇ ਛਾਤੀ ਤੇ, ਕਿਸੇ ਦੇ ਸਿਰ ਤੇ, ਬਹੁਤ ਬੁਰਾ ਹਾਲ ਹੈ। 16 ਬੱਚਿਆਂ ਦੀ ਡੈਥ ਹੋ ਗਈ। ਕਾਰਨ ਕੀ ਬਣਿਆ? ਕਾਰਨ ਇਹ ਬਣਿਆ, ਉੱਥੋਂ ਦੇ ਲੋਕ ਨੇ ਜਿਹੜੇ ਉਹ ਪ੍ਰੋਟੈਸਟ ਕਰ ਰਹੇ ਸੀ ਕਰਪਸ਼ਨ ਦੇ ਖਿਲਾਫ। ਉੱਥੇ ਉਹਨਾਂ ਨੇ ਇੱਕ ਸੋਸ਼ਲ ਮੀਡੀਆ ਤੇ ਮੁਹਿੰਮ ਚਲਾਈ ਕਿ ਜਿੰਨੇ ਵੀ ਨੇਤਾਵਾਂ ਦੇ ਜਵਾਕ ਸੀ ਜਾਂ ਉਹਨਾਂ ਦੇ ਪਰਿਵਾਰ ਸੀ ਜਾਂ ਨੇਤਾ ਆਪ ਸੀ, ਉਹਨਾਂ ਦੀ ਸੋਸ਼ਲ ਮੀਡੀਆ ਦੇ ਉੱਤੇ ਫੋਟੋਆਂ ਵਾਇਰਲ ਕਰ ਦਿੱਤੀਆਂ ਕਿ ਜਿਸ ਦੇ ਘੜੀ ਪਾਈ ਹੋਈ ਹੈ ਉਹਦਾ ਵੀ ਰੇਟ ਵੀ ਇੰਨੇ ਲੱਖ ਦੀ ਹੈ, ਬੂਟ ਪਾਇਆ ਹੈ ਉਹਦਾ ਵੀ ਰੇਟ ਵੀ ਇੰਨੇ ਲੱਖ ਦਾ ਹੈ, ਸੂਟ ਪਾਇਆ ਉਹਦਾ ਵੀ ਰੇਟ, ਜਿੱਥੇ ਹੋਟਲਾਂ ਦੇ ਵਿੱਚ ਖਾਣਾ ਖਾਂਦੇ ਨੇ ਉਹਨਾਂ ਦਾ ਵੀ ਰੇਟ, A to Z Nepal ਸਰਕਾਰ ਦੇ ਲੀਡਰਾਂ ਦਾ ਭਾਂਡਾ ਫੋੜਤਾ ਲੋਕਾਂ ਨੇ ਵੀ ਇਹ ਆਪਣੇ ਪੈਸੇ ਦੇ ਉੱਤੇ ਐਸ਼ ਮਸਤੀ ਕਰ ਰਹੇ ਨੇ, ਆਪਦੇ ਜਵਾਕ ਨੇ ਜਿਹੜੇ ਉਹ ਬਾਹਰਲੀਆਂ ਕੰਟਰੀਆਂ ਵਿੱਚ ਪੜ੍ਹਾ ਰਹੇ ਨੇ ਤੇ ਆਪ ਨੇ ਜਿਹੜੇ ਉਹ ਸਵਿਸ ਬੈਂਕਾਂ ਦੇ ਵਿੱਚ ਪੈਸਾ ਜਮ੍ਹਾਂ ਕਰ ਰਹੇ ਨੇ, ਐਸ਼ ਦੀ ਜ਼ਿੰਦਗੀ ਜਿਉ ਰਹੇ ਨੇ, ਪਰ ਨੇਪਾਲ ਦੇ ਲੋਕ ਨੇ ਜਿਹੜੇ ਉਹ ਤਰਾਹ ਤਰਾਹ ਕਰ ਰਹੇ ਨੇ, ਉਹਨਾਂ ਨੂੰ ਰੁਜ਼ਗਾਰ ਨਹੀਂ ਹੈਗਾ ਤੇ ਮਤਲਬ ਪ੍ਰੋਪਰ ਤਰੀਕੇ ਨਾਲ ਸਟੱਡੀ ਨਹੀਂ ਹੈਗੀ, ਕੋਈ ਡਾਕਟਰੀ ਸਹੂਲਤਾਂ ਨਹੀਂ ਹੈਗੀਆਂ, ਲੋਕ ਪ੍ਰਵਾਸ ਕਰ ਰਹੇ ਨੇ। ਇਹ ਲੋਕਾਂ ਦੀ ਮੰਗ ਸੀ, ਤਾਂ ਕਰਕੇ ਲੋਕਾਂ ਨੇ ਮੁਹਿੰਮ ਚਲਾਈ, ਭਾਂਡਾ ਫੋੜਤਾ। ਉਹਨਾਂ ਨੇ ਪ੍ਰੋਟੈਸਟ ਕੀਤਾ ਪੀਸਫੁਲੀ ਤਰੀਕੇ ਨਾਲ, ਪਰ ਅੱਗੋਂ ਸਰਕਾਰ ਨੇ ਗੋਲੀਆਂ ਚਲਵਾ ਕੇ 16 ਬੱਚਿਆਂ ਦੀ ਜਾਨ ਲੈ ਲਈ। ਪਰ ਨੇਪਾਲ ਸਰਕਾਰ ਦਾ ਕੀ ਬਿਆਨ ਹੈ? ਸੋਸ਼ਲ ਮੀਡੀਆ ਉੱਤੇ ਜਿੰਨੇ ਵੀ ਇਹ ਐਪ ਨੇ, ਫੇਸਬੁੱਕ, ਜਿੰਨੇ ਵੀ ਇਹ ਕੰਪਨੀਆਂ ਸੋਸ਼ਲ ਮੀਡੀਆ ਦੇ ਉੱਤੇ ਜਿੰਨੀਆਂ ਵੀ ਇਹ ਕੰਪਨੀਆਂ ਨੇ, ਫੇਸਬੁੱਕ, ਮੇਟਾ, ਯੂਟਿਊਬ ਹੋ ਗਈ ਤੇ ਇੰਸਟਾਗ੍ਰਾਮ, ਸਨੈਪਚੈਟ, ਵੀ ਇਹ ਸਾਡੀਆਂ ਸ਼ਰਤਾਂ ਨਹੀਂ ਪੂਰੀਆਂ ਕਰ ਰਹੇ। ਜਿਹੜੀ ਨੇਪਾਲ ਸਰਕਾਰ ਆਖ ਰਹੀ ਹੈ, ਉਹ ਸ਼ਰਤਾਂ ਨਹੀਂ ਪੂਰੀਆਂ ਕਰ ਰਹੇ, ਤਾਂ ਅਸੀਂ ਸੋਸ਼ਲ ਮੀਡੀਆ ਜਿਹੜਾ ਉਹ ਬੈਨ ਕੀਤਾ ਕੁਝ ਸਮੇਂ ਲਈ। ਜਦੋਂ ਇਹ ਸ਼ਰਤਾਂ ਪੂਰੀਆਂ ਕਰ ਦੇਣਗੇ ਤਾਂ ਅਸੀਂ ਸੋਸ਼ਲ ਮੀਡੀਆ ਨੂੰ ਚਲਾ ਦੇਵਾਂਗੇ। ਨੇਪਾਲ ਸਰਕਾਰ ਇਹ ਬਹਾਨੇ ਲਾ ਰਹੀ ਹੈ। ਹੋਰ ਵੀ ਜੇ ਆਪਾਂ ਇੰਡੀਆ ਦੇ ਵਿੱਚ ਨਿਊਜ਼ ਦੇਖੀਏ, ਉੱਥੇ ਵੀ ਇਹੀ ਦਿਖਾਇਆ ਜਾ ਰਿਹਾ ਹੈ ਕਿ ਨੇਪਾਲ ਸਰਕਾਰ ਤਾਂ ਬੰਦ ਕਰ ਰਹੀ ਹੈ ਕਿ ਇਹ ਜਿਹੜੇ ਵੀ ਐਪ ਨੇ, ਜਿਹੜੇ ਵੀ ਇਹ ਪਲੇਟਫਾਰਮ ਨੇ ਸੋਸ਼ਲ ਮੀਡੀਆ ਦੇ, ਵੀ ਇਹ ਸ਼ਰਤਾਂ ਨਹੀਂ ਮੰਨ ਰਹੇ। ਪਰ ਜਿਹੜੀ ਅਸਲ ਸੱਚਾਈ ਹੈ, ਜਿਹੜੇ ਅਸਲ ਲੋਕ ਵਿਰੋਧ ਕਰ ਰਹੇ ਨੇ ਜਿਹੜੀ ਗੱਲ ਦਾ, ਉਹ ਸੱਚਾਈ ਕਿਤੇ ਵੀ ਨਹੀਂ ਦਿਖਾਈ ਜਾ ਰਹੀ ਨਿਊਜ਼ਾਂ ਦੇ ਵਿੱਚ। ਇਹ ਵੀ ਕੋਈ ਗਿਣਵੇਂ ਚੁਣਵੇਂ ਯੂਟਿਊਬਰ ਚੈਨਲ ਨੇ ਜਾਂ ਇੰਸਟਾਗ੍ਰਾਮ ਤੇ ਸੱਚ ਬੋਲਣ ਵਾਲੇ ਬੰਦੇ ਨੇ, ਉਹ ਇਹ ਚੀਜ਼ਾਂ ਦਿਖਾ ਰਹੇ ਨੇ। ਅਦਰਵਾਈਜ਼ ਤੁਸੀਂ ਕਿਤੇ ਵੀ ਇਹ ਸੋਸ਼ਲ ਮੀਡੀਆ ਦੇ ਉੱਤੇ ਇਹ ਖਬਰ ਨਹੀਂ ਦੇਖੋਗੇ। ਜੇਕਰ ਇਹ ਵੀਡੀਓ 100 ਬੰਦਿਆਂ ਕੋਲੇ ਪਹੁੰਚਦੀ ਹੈ, ਮੇਰੇ ਖਿਆਲ 10 ਬੰਦਿਆਂ ਨੂੰ ਇਹ ਖਬਰ ਬਾਰੇ ਪਤਾ ਹੋਊਗਾ, 90 ਬੰਦਿਆਂ ਨੂੰ ਖਬਰ ਬਾਰੇ ਪਤਾ ਹੀ ਨਹੀਂ ਹੋਊਗਾ ਵੀ ਨੇਪਾਲ ਦੇ ਵਿੱਚ ਹੋ ਕੀ ਰਿਹਾ ਹੈ। ਧੰਨਵਾਦ ਜੀ, ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।